ਲਓ ਚੱਕੋ ਵੀ ਮਿੱਤਰੋ, ਪੂਰੀ ਸੋ ਕੁਆਲਿਟੀ, ਚੰਗੇ ਕੱਦ ਦੀ ਵਛੇਰੀ ਆ। ਘੋੜੀ ਦਾ ਭੁਲੇਖਾ ਨਾ ਖਾ ਜਿਓ, ਉਮਰੋਂ ਵਛੇਰੀ ਆ ਹਜੇ, ਕੱਦ ਹੀ ਬਾਬੇ ਦੀ ਕਿਰਪਾ ਨਾਲ ਸੋਹਣਾ, ਖਾਨਦਾਨ ਤਗੜਾ, ਹੁਸਨ ਪੂਰਾ, ਬਾਬੇ ਦੀ ਮਿਹਰ ਆ ਬੱਚੀ ਤੇ ਪੂਰੀ। ਪਹਿਲਾਂ ਤਾਂ ਸਵਾਗਤ ਆ ਸਾਰੇ ਦੋਸਤਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਦਾ ਇੱਕ ਤੋਹਫਾ ਹੀ ਲਿਆ ਤਾ ਤੁਹਾਡੇ ਸਾਹਮਣੇ। ਇੰਨੀ ਕੁਆਲਿਟੀ ਵਾਲੀ ਬੱਚੀ ਤੇ ਇੰਨੇ ਕੱਦ ਵਾਲੀ ਬੱਚੀ ਤੁਹਾਨੂੰ ਆਹ ਰੇਟ 'ਚ ਮਿਲਦੀ ਨਹੀਂ ਜਿੱਥੋਂ ਤਾਈਂ ਮਰਜ਼ੀ ਜਾ ਵੜਿਓ, ਓਪਨ ਚੈਲੰਜ ਹੀ ਆ ਕਹਿਣ ਦਾ ਮਤਲਬ, ਕਿਉਂਕਿ ਬੱਚੀ ਹੁਸਨ, ਮਾਰਕਾ, ਗਰਦਨ, ਕੰਨ ਕੰਡੀਸ਼ਨ ਸਾਰੀ ਪੂਰੀ ਚੀਜ਼ਾਂ ਪਰਫੈਕਟ ਆ ਬੱਚੀ, ਤੇ ਰੇਟ ਵੀ ਜਾਇਜ਼ ਆ। ਵੀਡੀਓ ਪੂਰੀ ਦੇਖ ਲਿਓ, ਤਿੰਨ ਕੁ ਮਿੰਟਾਂ ਦੀ ਵੀਡੀਓ ਆ। ਜੇ ਤੁਹਾਨੂੰ ਜਾਨਵਰ ਪਸੰਦ ਆਇਆ ਤਾਂ ਲਾਸਟ ਤੇ ਨੰਬਰ ਆ, ਫੋਨ ਲਾ ਲਿਓ, ਰੇਟ ਪਤਾ ਲੈ ਲਿਓ। ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਜਾਇਜ਼ ਮੁੱਲ ਦਾ ਜਾਨਵਰ ਲਿਆਈਏ। ਦੋਸਤੋ ਜਿਵੇਂ ਤੁਹਾਨੂੰ ਪਤਾ ਹੀ ਆ, ਕਾਲੇ ਰੰਗ ਦੀ ਵਛੇਰੀ ਹੈ ਜੀ ਇਹ, ਦੋ ਦੰਦ ਹੁੰਦੀ ਆ, ਮੱਥੇ ਬਲੇਜ ਆ, ਤਿੰਨ ਪੈਰ ਚਿੱਟੇ ਆ, ਤਿੰਨ ਪੈਰ ਵੀ ਗਿੱਟਿਆਂ ਤੋਂ ਥੱਲੇ ਥੱਲੇ ਚਿੱਟੇ ਆ, ਤੇ ਪਟਾ ਜਿਹੜਾ ਪੂਰਾ ਬਰੀਕ ਆ, ਇਹ ਨਹੀਂ ਵੀ ਟੁੱਟ ਜੂ, ਬਰੀਕ ਪਟਾ ਪੂਰਾ ਪਰਫੈਕਟ ਆ। ਤੇ ਗਰਦਨ ਤੇ ਜਿਹੜੀ ਲੰਬਾਈ ਆ ਉਹ ਵੀ ਚੈੱਕ ਕਰ ਸਕਦੇ ਆ, ਜਿਹੜੀ ਕਰਬ ਆ, ਖੁੰਡ ਕਹਿ ਦਿੰਦੇ ਆ, ਉਹ ਵੀ ਪੂਰਾ ਸੋਹਣਾ। ਤੇ ਬਾਕੀ ਕੰਨ ਦੀ ਕੰਡੀਸ਼ਨ ਚੈੱਕ ਕਰ ਲਓ, ਦੇਖੋ ਕੁੰਡੀ ਨਾ ਕੁੰਡੀ ਟੱਚ ਕਰ ਦਿੰਦੀ ਆ, ਐਂ ਨਹੀਂ ਉੱਪਰ ਚਾੜ੍ਹ ਜਾਓ ਜਾਂ ਦੂਰ ਰੱਖ ਜਾਓ, ਪੂਰੀ ਪਰਫੈਕਟ ਕੁੰਡੀ ਆ, ਪਰਫੈਕਟ ਮਾਰਕ ਆ। ਮੇਨ ਗੱਲ ਕਰੀਏ ਬਾਲ ਭੌਰੀਆਂ, ਬਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ, ਕੋਈ ਗਲਤ ਭੌਰੀ ਨਹੀਂ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਤੇ ਹੁਣ ਆਪਾਂ ਕਰਦੇ ਹਾਂ ਇਹਦੇ ਖਾਨਦਾਨ ਦੀ ਗੱਲ। ਦੋਸਤੋ ਦਿਲਬਾਗ ਰਣੀਏ ਦੀ ਪੋਤੀ ਆ, ਲੈਜੈਂਡ ਘੋੜਾ, ਆਲੀਸ਼ਾਨ ਲਾਈਨ ਚੋਂ, ਆਲੀਸ਼ਾਨ ਦੀ ਪੜਪੋਤੀ ਆ, ਰਣੀਏ ਵਾਲੇ ਦਿਲਬਾਗ ਦੀ ਪੋਤੀ ਆ। ਹੁਸਨ ਕਿਉਂ ਨਾ ਆਵੇ, ਜਦੋਂ ਦਿਲਬਾਗ ਦਾ ਨਾਂ ਆ ਜਾਂਦਾ ਨਾ ਤਾਂ ਮੱਲੋ ਮੱਲੀ ਹੁਸਨ ਤਾਂ ਜਾਨਵਰ ਦੇ ਵਿੱਚ ਹੀ ਆ ਜਾਂਦਾ। ਤੇ ਉਦੋਂ ਬਾਅਦ ਅਲੀਜਾ ਦੀ ਬੱਚੀ ਹੈ ਦੋਸਤੋ, ਅਲੀਜਾ ਘੋੜੇ ਦੀ ਬੱਚੀ ਆ, ਦਿਲਬਾਗ ਦੀ ਪੋਤੀ, ਆਲੀਸ਼ਾਨ ਦੀ ਪੜਪੋਤੀ ਆ। ਦੇਖੋ ਲੈਂਥ ਲੂੰਥ ਚੈੱਕ ਕਰ ਸਕਦੇ ਹਾਂ, ਲੰਬਾਈ ਲੰਬੂਈ। ਮੰਨ ਲਓ ਆਪਾਂ ਬਰੀਡਿੰਗ ਲਈ ਵਰਤਣੀ, ਹੁਣ ਉਮਰ ਹੋ ਗਈ ਬੱਚੀ ਦੀ, ਦੋ ਦੰਦ ਹੋਣ ਲੱਗ ਗਈ, ਤੇ ਬਰੀਡਿੰਗ ਬਰੀਡਿੰਗ ਲਈ ਵੀ ਇਹਨੇ ਵਰਤੀ ਜਾਣਾ, ਤੇ ਬਰੀਡਿੰਗ 'ਚ ਚੰਗੇ ਬੱਚੇ ਪੈਦਾ ਕਰੂ, ਕਿਉਂਕਿ ਘੋੜੀ 'ਚ ਲੰਬਾਈ ਬਹੁਤ ਆ। ਤੇ ਸੰਭ ਸੁੰਭ ਦਾ ਸਾਈਜ਼ ਚੈੱਕ ਕਰ ਲਓ, ਸੰਭ ਦਾ ਸਾਈਜ਼ ਬਹੁਤ ਸੋਹਣਾ, ਮਜ਼ਬੂਤੀ ਪੂਰੀ ਆ। ਤੇ ਆਪਾਂ ਕਹਿ ਦਈਏ ਵੀ ਕਿਸੇ ਪਾਸਿਓਂ ਬੱਚੀ ਹੱਥ ਧਰਾ ਵੀ ਨਹੀਂ, ਨਾ ਕੋਈ ਰੇਟ ਵਾਲੇ ਪਾਸਿਓਂ, ਨਾ ਮਾਰਕੇ ਵਾਲੇ ਪਾਸਿਓਂ, ਕੰਨ ਵਾਲੇ ਪਾਸਿਓਂ ਲੈ ਕੇ ਹੱਥਾਂ ਪੈਰਾਂ ਵਾਲੇ ਪਾਸਿਓਂ, ਸਾਰੇ ਪਾਸਿਓਂ ਬੱਚੀ ਪਰਫੈਕਟ ਆ, ਜਾਇਜ਼ ਮੁੱਲ ਦੀ ਆ, ਤੇ ਖਾਨਦਾਨ ਵੀ ਚੰਗਾ ਤੇ ਕੰਡੀਸ਼ਨ ਵੀ ਬੱਚੀ ਦੀ ਚੰਗੀ ਆ। ਸੋ ਨੰਬਰ ਕਰ ਲਿਓ ਦੋਸਤੋ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਜਿਹੜੇ ਵੀ ਭਰਾ ਦੇ ਬੱਚੀ ਪਸੰਦ ਹੋਈ ਤਾਂ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਆਪਾਂ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।